ਬੀਬੀ, ਬਹਿਸ ਕਰਨ ਦੀ ਲੋੜ ਨਹੀਂ ਗੀ।
ਭਗਵੰਤ ਮਾਨ ਨੇ ਲਾਈ। ਰੋਜ਼ ਹੀ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਹੈ, ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ।
ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ, ਬਹਿਸ ਨਹੀਂ।
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ, ਬਹਿਸ ਕਰਨ ਦੀ ਲੋੜ ਨਹੀਂ ਗੀ।
ਰੋਜ਼ ਹੀ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਹੈ, ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ, ਕੋਈ ਨਹੀਂ, ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਏਦਾਂ ਗੱਲ ਕਰਨ ਦਾ।
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ। ਕਿਹੜੀ ਗੱਲ ਕਰਨ ਦਾ?
ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਘੁਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ ਆ।
ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ ਹੋਰ।
ਡਿਬਰੂਗੜ੍ਹ ਕੀ ਕਰਨ ਨੂੰ ਰੱਖਿਆ ਤੇ ਉਹਨੂੰ ਤੁਹਾਡੇ ਸਾਰਿਆਂ ਦਾ ਪਤਾ ਲੱਗ ਗਿਆ ਵੀ ਤੁਸੀਂ ਕੀ ਜੇ। ਛੱਡੋ।
ਨਹੀਂ ਦੱਸੋ ਨਾ, ਨਸ਼ੇੜੀਆਂ ਤੇ ਐਨਐਸਏ ਲੱਗਦੀ ਹੈ, ਤਿੰਨ ਤਿੰਨ ਸਾਲ ਐਨਐਸਏ ਲੱਗੀ ਹੈ।
ਆਹੋ, ਜੇ ਨਸ਼ਾ ਕਰਦਾ ਇਹਨਾਂ ਨੂੰ ਕਾਹਦਾ ਖਤਰਾ? ਉਹ ਤੋਂ ਕੀ ਖਤਰਾ?
ਇਹ ਵੀ ਦਾਅਵਾ ਕਰ ਰਹੀ ਪੁਲਿਸ ਦੀ ਕੁੜੀਆਂ ਨਾਲ ਅਸ਼ਲੀਲ ਗੱਲਾਂ ਹੋਈਆਂ ਜਿਹੜੀ ਚੈਟ।
ਪੁਲਿਸ ਨੇ ਬਹੁਤ ਕੁਛ ਕਰਨਾ, ਕਿਰਦਾਰ ਕੁਸ਼ੀ ਕਰਨੀ ਉਹਦੀ।
ਇਹ ਵੀ ਬਹੁਤ
ਇਹਨਾਂ ਨੂੰ ਹੁਣ ਕੋਈ ਮੌਕਾ ਨਹੀਂ ਹੋਰ ਲੱਭਣ ਡਿਆ ਤੇ ਕਿਰਦਾਰ ਕੁਸ਼ੀ ਕਰਨੀ ਆ। ਇਹ ਜੋ ਮਰਜ਼ੀ ਕਰਨ ਤੇ ਵਾਹਿਗੁਰੂ ਨਾਲ।
ਧੱਕੇ ਨਾਲ ਸਾਈਨ ਕਰਾਏ ਆ ਬਸ।
ਹਾਂ, ਸਾਰੇ ਸਾਰਿਆਂ
ਸਾਰੇ ਪਰਿਵਾਰ ਆਪਣੇ ਆਪ ਨਾਲ ਵੀ ਹੱਥ ਦੇ ਰਹੇ ਕਿ ਉਹਨਾਂ ਦਾ ਸਿਰਫ ਸਾਈਨ ਕਰਾਏ ਨੇ, ਧੱਕੇ ਨਾਲ ਸਾਈਨ ਕਰਾਏ ਨੇ।
ਸਾਰੇ ਪਰਿਵਾਰ ਬੋਲਿਆ, ਸਾਰੇ ਪਰਿਵਾਰ ਬੋਲਿਆ।
ਉਹਦੇ ਵਿੱਚ ਕੀ ਉਹਨਾਂ ਨੇ ਲਿਖਿਆ, ਕੀ ਨਹੀਂ ਲਿਖਿਆ, ਸਾਨੂੰ ਕੁਝ ਨਹੀਂ ਪਤਾ ਹੈਗਾ।
ਕੋਰੇ ਪੇਪਰ ਤੇ ਸਾਈਨ ਕਰਾਏ ਆ। ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਤੇ ਕੀ ਨਹੀਂ ਲਿਖਿਆ। ਜੋ ਮਰਜ਼ੀ ਇਹ ਲਿਖ ਦੇਣ।
ਜੇ ਉਹਨਾਂ ਨੂੰ ਇੰਨਾ ਡਰ ਹੈਗਾ, ਡਰ ਡਰ ਨਹੀਂ ਹੈਗਾ ਤੇ ਉਹਨਾਂ ਨੂੰ ਸਿੰਘਾਂ ਨੂੰ ਬਾਹਰ ਕੱਢਣ ਨਾ, ਆਪਣੇ ਬਿਆਨ ਦੇਣ ਉਹ ਕਿ ਉਹ ਸੱਚੀ ਉਹਨਾਂ ਨੇ ਦਿੱਤਾ ਕਿ ਨਹੀਂ ਦਿੱਤਾ, ਉਹਨਾਂ ਨੇ ਕਿਹਾ ਕਿ ਨਹੀਂ ਕਿਹਾ ਉਹਨਾਂ ਨੇ ਅੰਦਰ।
ਬਾਹਰ ਕੱਢਣ। ਆਹੋ, ਮੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਈ, ਤੂੰ ਤੇ ਅੱਗ 'ਚ ਸੜਿਆ ਨਹੀਂ।
ਉਹਨਾਂ ਨੂੰ ਤਾਂ ਬਾਹਰ ਨਹੀਂ, ਉਹਨਾਂ ਨੂੰ ਗਰਦਨ ਘੁਮਾਉਣ ਦਾ ਹੁਕਮ ਨਹੀਂ ਦੇ ਰਹੇ ਹੈ।
ਨਹੀਂ, ਜੇ ਮੇਰੇ ਮੁੰਡਿਆਂ ਨੇ ਅੱਗ ਲਾਈ ਪੰਜਾਬ 'ਚ, ਹਰਪਾਲ ਤੇ ਸੜਿਆ ਨਹੀਂ ਅੱਗ 'ਚ, ਇਹ ਕਿੱਦਾਂ ਬਚ ਗਿਆ?
ਮਾਤਾ, ਕੀ ਪੁਲਿਸ ਕਹਿ ਕੀ ਰਹੀ ਹੈ? ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਸਿੱਖਾਂ ਸਿੱਖਾਂ ਦਾ ਧੱਕਾ ਹੋਣ ਡਿਆ, ਬਸ ਧੱਕਾ ਹੋਣ ਡਿਆ।
ਧੱਕੇ ਮਾਰ ਰਹੇ ਨੇ ਪੁਲਿਸ ਵਾਲੇ।
ਦਿੱਤਾ ਕਿ ਨਹੀਂ ਜੀ ਉੱਪਰ?
ਨਹੀਂ ਨਹੀਂ
ਜਨਾਨੀਆਂ ਨਾਲ ਉਹਨਾਂ ਨੂੰ ਗੱਲ ਕਰਨ ਦਾ ਨਹੀਂ ਪਤਾ।
ਮਾਤਾ ਜੀ, ਤੇ ਮਿਲਣ ਦਿੱਤਾ ਕਿ ਨਹੀਂ ਮਿਲਣ ਦਿੱਤਾ ਤੁਹਾਨੂੰ?
ਨਹੀਂ ਨਹੀਂ ਜੀ, ਚਿਹਰੇ ਚਿਹਰੇ ਤੱਕ ਨਹੀਂ ਦੇਖਣ ਦਿੱਤੇ, ਗਰਦਨ ਤੱਕ ਨਹੀਂ ਉਹਨਾਂ ਨੂੰ ਘੁਮਾਉਣ ਦਿੱਤੀ, ਪਿੱਛੇ ਧੱਕੇ।
ਕਿਸੇ ਨੂੰ ਨਹੀਂ ਮਿਲਣ ਘੁਮਾਉਣ ਨਹੀਂ ਦਿੱਤੀ, ਪਿੱਛੇ ਮੁੜ।
ਜਿਹੜਾ ਡਰੱਗ ਦਾ
ਬਿਲਕੁਲ ਸੱਚ ਕਿਹਾ ਗਿਆ ਸੀ, ਤੁਸੀਂ ਬੈਠੋ ਜਦੋਂ ਬਾਹਰ ਨਿਕਲਣਗੇ।
ਹਾਂ, ਸਰਾਸਰ ਧੱਕਾ ਵੇਖੋ ਬਈ, ਪੇਸ਼ੀ ਤੇ ਲਿਆਂਦੇ ਕਿੰਨੇ ਪਰਿਵਾਰ ਲੋਕ ਆਣ ਕੇ ਖੱਜਲ ਖਰਾਬ ਹੋਏ ਆ। ਕਿਉਂ ਨਹੀਂ ਮਿਲਦੇ? ਤੁਹਾਡੇ ਕੋਲ ਕੀ ਬੰਬ ਸੀ? ਕਿਸੇ ਨੇ ਨਾਰੇ ਲਾਏ ਸੀ? ਚਾਹੇ ਕਿਸੇ ਨੇ ਕੁਛ ਕੀਤਾ ਸੀ ਵਾਧੂ ਫਾਲਤੂ?
ਲੇਕਿਨ ਜਿਹੜਾ ਡਰੱਗ ਦਾ ਇਲਜ਼ਾਮ ਲਗਾਇਆ ਗਿਆ ਸੀ, ਬਾਜੇਕੇ ਨੇ ਸਾਫ਼ ਇਨਕਾਰ ਕੀਤਾ ਕਿ ਜਾਣਬੁੱਝ ਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼।
ਸਾਰਿਆਂ ਨੇ, ਸਾਰੇ ਸਿੰਘਾਂ ਨੇ ਕਿਹਾ ਵੀ ਜਾਣ ਬੁੱਝ ਕੇ ਉਹਨੂੰ ਬਦਨਾਮ ਕੀਤਾ ਜਾਣ ਡਿਆ।
ਸਾਰੇ ਸਿੰਘਾਂ ਨੇ ਕੀਤਾ ਹੈ, ਸਾਰੇ ਸਿੰਘਾਂ ਨੇ ਕਿਹਾ ਹੈ ਕਿ ਇਹਦੇ ਤੇ ਕੋਈ ਗੱਲ ਨਹੀਂ ਹੈਗੀ। ਸਿੰਘਾਂ ਅੱਜ ਸਿੰਘ ਆਏ ਨੇ, ਕੱਲੇ ਕੱਲੇ ਦਾ ਬਿਆਨ ਲਓ, ਦੇਖੋ ਉਹਨਾਂ ਨੇ ਕਿੱਦਾਂ ਡਰੱਗ ਕਰਦੇ ਨੇ ਕਿ ਨਹੀਂ ਕਰਦੇ ਅੰਦਰ। ਕਿਉਂ ਨਹੀਂ ਅੱਜ ਆਉਣ ਦੇ ਰਹੇ ਸਾਹਮਣੇ ਇਹਨਾਂ ਨੂੰ, ਕੈਮਰੇ ਦੇ ਸਾਹਮਣੇ ਨਹੀਂ ਆਉਣ ਦੇ ਰਹੇ? ਕਿਉਂਕਿ ਪਤਾ ਉਹਨਾਂ ਨੇ ਸਾਰਾ ਖੁਲਾਸਾ ਕਰ ਦੇਣਾ, ਝੂਠ ਬੋਲਦੀ ਹੈ ਸਰਕਾਰ।
ਮੈਂ ਤੇ ਕਿਹਾ ਵਾ ਵੀ ਜੇ ਤੁਹਾਨੂੰ ਨਸ਼ੇ ਨਸ਼ੇੜੀ ਲੱਗਦਾ ਸਰਕਾਰ ਨੂੰ, ਤੇ ਇੱਕ ਘੰਟਾ ਛੱਡੇ ਉਹਨੂੰ। ਇੱਕ ਘੰਟੇ 'ਚ ਵੇਖ ਫਿਰ ਕੀ ਹੁੰਦਾ, ਛੱਡਣ ਉਹਨੂੰ। ਉਹ ਨਸ਼ੇੜੀ ਨੂੰ ਡੱਕ ਕੇ ਕਿਹੜਾ ਕਿਤੇ ਹਜ਼ਾਰਾਂ ਨਸ਼ੇੜੀ ਬਾਹਰ ਤੁਰੇ ਫਿਰਦੇ ਆ, ਉਹਨੂੰ ਕੀ ਕਰਨ ਨੂੰ ਡੱਕਿਆ ਉੱਥੇ? ਉਹ ਤੋਂ ਕਿਉਂ ਡਰੀ ਜਾਂਦੇ ਇੰਨਾ ਇਹ?
ਨਹੀਂ, ਉਹ ਤੇ ਚਲੋ ਸਾਨੂੰ ਤੇ ਕਿਸੇ ਨੂੰ ਪਰਿਵਾਰ ਦੇ ਜੀ ਨੂੰ ਤੇ ਨੇੜੇ ਨਹੀਂ ਜਾਣ ਦਿੱਤਾ ਗਿਆ। ਉਹ ਤੇ ਵਕੀਲ ਦੱਸ ਸਕਦੇ ਕੀ ਕੀ ਹੋਇਆ ਕੀ ਨਹੀਂ। ਬਾਕੀ ਮੇਰਾ ਖਿਆਲ ਹੈ ਕਿ ਜੋ ਪ੍ਰਸ਼ਾਸਨ ਦਾ ਵਤੀਰਾ ਸੀ ਬਹੁਤ ਹੀ ਨਿਖੇਧੀਜਨਕ। ਪਰਿਵਾਰ, ਉਹਨਾਂ ਦੇ ਬੱਚੇ ਛੋਟੇ ਛੋਟੇ ਕਿੱਡੀ ਕਿੱਡੀ ਦੂਰਾਂ ਤੋਂ ਆਏ ਆ, ਉਹਨਾਂ ਨੂੰ ਧੱਕੇ ਮਾਰ-ਮਾਰ ਕੇ ਤੇ ਬੇਇੱਜ਼ਤ ਕੀਤਾ ਗਿਆ, ਉਹਨਾਂ ਨੂੰ ਉਹਨਾਂ ਨੂੰ ਮਿਲਣ ਵੇਖਣ ਵੀ ਨਹੀਂ ਦਿੱਤਾ ਗਿਆ। ਇਹ ਬਹੁਤ ਮੇਰਾ ਖਿਆਲ ਹੈ ਬਹੁਤ ਮੰਦਭਾਗੀ ਹੈ।
ਕੀ ਫੈਸਲਾ ਦਿੱਤਾ ਗਿਆ ਜੀ ਕੋਰਟ ਵੱਲੋਂ ਅੱਜ ਜਿਹੜੇ ਪੇਸ਼ ਕੀਤੇ ਗਏ?
ਨਹੀਂ ਨਹੀਂ, ਕੋ ਕੋਰਟ ਤੇ ਮੇਰਾ ਖਿਆਲ ਹੈ ਕੋ ਤੇ ਉਹ ਵਕੀਲ ਸਾਹਿਬਾਨ ਹੀ ਦੱਸ ਸਕਦੇ ਆ, ਸਾਨੂੰ ਤੇ ਅੰਦਰ ਦੀ ਕਾਰਵਾਈ ਦਾ ਜੇ ਕੋਈ ਪਤਾ ਨਹੀਂ।
ਪਰ ਜਿਹੜੀ ਬਦਸਲੂਕੀ ਹੋਈ ਹੈ, ਜੇ ਪੇਰੈਂਟਸ ਮਿਲਣ ਆਏ ਸੀ, ਗਾਲਾਂ ਕੱਢੀਆਂ, ਪੈਸਾ ਕਮਾਇਆ ਗਿਆ, ਇਸ ਤਰ੍ਹਾਂ ਦੇ ਪੁਲਿਸ ਵੱਲੋਂ ਬਿਆਨ ਦਿੱਤੇ ਗਏ, ਕੀ ਕਹਿਣਾ ਚਾਹੁੰਦੇ ਜੀ?
ਮੇਰਾ ਖਿਆਲ ਹੈ ਕਿ ਇਹ ਬਹੁਤ ਇਹੋ ਜਿਹੇ ਕੁਝ ਚੰਦ ਬੰਦੇ ਜਿਹੜੇ ਪੰਜਾਬ ਨੂੰ ਅੱਗ ਲਾਉਣੀ ਚਾਹ ਰਹੇ ਆ। ਪੈਸਾ ਕਮਾਇਆ ਗਿਆ ਉਦੋਂ ਦੀ ਪੰਜਾਹ ਵਾਰੀ ਤੇ ਚੈਕਿੰਗ ਹੋ ਚੁੱਕੀ ਆ, ਤੇ ਜੇ ਪੈਸਾ ਹੈਗਾ ਤੇ ਉਹ ਕ- ਕਿੱਥੇ ਜਿੱਥੇ ਰੱਖਿਆ ਵਾ ਅੰਮ੍ਰਿਤਪਾਲ ਨੇ, ਉਹ ਲਿਆ ਕੇ ਖ- ਸਰਕਾਰ ਨੂੰ ਦੇਣ। ਇਹ ਇਹੋ ਜਿਹੇ ਝੂਠੇ ਬੇਇਲਜ਼ਾਮ ਲਗਾਏ ਜਾ ਰਹੇ ਆ ਜਿਹੜੇ ਕਿ ਜਿਨ੍ਹਾਂ ਦੇ ਕੋਈ ਮੂੰਹ ਸਿਰ ਪੈਰ ਨਹੀਂਗਾ। ਤੇ ਮੇਰਾ ਖਿਆਲ ਹੈ ਕਿ ਮੈਂ ਤੇ ਇਹਨਾਂ ਨੂੰ ਇਹ ਕਹਿਣਾ ਕਿ ਥੋੜਾ ਜਿਹਾ ਅ, ਕਿਤੇ ਕੋਈ ਰੱਬ ਤੋਂ ਕੋਈ ਭੈ ਭਾਵ ਨਹੀਂ ਰੱਖੋ, ਕਿਉਂ ਇਹ ਮੈਂ ਮੰਗ ਕਰਦੇ ਕਿ ਇਹੋ ਜਿਹੇ ਬੰਦਿਆਂ ਤੇ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਜਿਹਨਾਂ ਜਿਨ੍ਹਾਂ ਨੇ ਅਹ, ਇਹੋ ਜਿਹੇ ਹਾਲਾਤ ਪੈਦਾ ਕੀਤੇ।
ਕੀ ਮੰਗ ਕਰਦੇ ਕੀ ਮੰਗ ਕਰਦੇ ਜੇ ਪਿਛਲੇ ਕਈ ਦਿਨਾਂ ਤੋਂ ਇਹ ਸਟੇਟਮੈਂਟ ਸਾਹਮਣੇ ਆ ਰਹੀ ਸੀ ਕਿ ਉਹ ਨਸ਼ਾ ਕਰਾਉਂਦੇ ਸਨ ਨੌਜਵਾਨਾਂ ਨੂੰ, ਲੇਕਿਨ ਅੱਜ ਜਿਹੜਾ ਬਾਜੇਕੇ ਨੇ ਕਹਿ ਕੇ ਗਏ ਨੇ ਕਿ ਕੋਈ ਸਾਡੇ ਕੋਲ ਜ਼ਬਰਦਸਤੀ ਸਾਈਨ ਕਰਾਏ ਨੇ।
ਨਹੀਂ, ਉਹ ਤੇ ਉਹ ਤੇ ਸ- ਸ- ਪਹਿ- ਪਹਿਲਾਂ ਤੋਂ ਹੀ ਪਤਾ ਹੈ ਜੀ। ਉਹ ਤੇ ਖਾਲੀ ਕਿਰਦਾਰ ਕੁਸ਼ੀ ਕਰਨ ਵਾਸਤੇ ਇਹੋ ਜਿਹੇ ਡਰਾਮਾ ਰਚਿਆ ਜਾ ਰਿਹਾ। ਹੋਰ ਨਸ਼ਾ ਜੋ ਸਾਰੇ ਦੁਨੀਆ ਨੂੰ ਪਤਾ ਨਹੀਂ, ਤੇ ਨਸ਼ਾ ਕਰਨ ਵਾਲਾ ਹੁੰਦਾ ਤੇ ਉਹ ਲੋਕ ਚਾਰ ਲੱਖ ਵੋਟ ਨਾ ਪਾਉਂਦੇ ਉਹਨੂੰ। ਇਸ ਕਰਕੇ ਮੇਰਾ ਖਿਆਲ ਹੈ ਕਿ ਜਾਣਬੁੱਝ ਕੇ ਇਹੋ ਜਿਹਾ ਪ੍ਰਾਪੇਗੰਡਾ ਕਰਕੇ ਇਹਨਾਂ ਨੂੰ ਆਉਣ ਵਾਲਾ ਸਮਾਂ ਲੱਗਦਾ ਹੈ ਕਿ ਜੋ ਅਹ, ਅਕਾਲੀ ਦਲ ਵਾਰਸ ਪੰਜਾਬ ਦਾ ਜੋ ਰਾਜਨੀਤਿਕ ਅ, ਉਭਾਰ ਹੋ ਰਿਹਾ, ਉਹਨੂੰ ਰੋਕਣ ਵਾਸਤੇ ਇਹੋ ਜਿਹੇ ਪੁੱਠੀਆਂ ਸਿੱਧੀਆਂ ਹਰਕਤਾਂ ਕੀਤੀਆਂ ਜਾ ਰਹੀਆਂ।
ਅੱਜ ਪੇਸ਼ੀ ਤੇ ਲਿਆਂਦੇ ਗਏ, ਸਾਰਿਆਂ ਦੇ ਪਰਿਵਾਰ ਆਏ, ਸਾਰਿਆਂ ਨੂੰ ਬੜੀ ਆਸ ਸੀ ਵੀ ਅਸੀਂ ਮਿਲਾਂਗੇ। ਇਹਨਾਂ ਨੇ ਕਿਹਾ ਤੁਸੀਂ ਚੁੱਪ ਕਰਕੇ ਬੈਠੋ, ਤੁਹਾਨੂੰ ਜਾਣ ਲੱਗੇ ਮਿਲਾਉਂਦੇ ਆ। ਉਦੋਂ ਇਹਨਾਂ ਗੱਡੀਆਂ 'ਚ ਧੱਕ ਧੱਕ ਕੇ ਵਾੜ ਤੇ ਕਿਸੇ ਨੂੰ ਇਹਨਾਂ ਮਿਲਣ ਨਹੀਂ ਦਿੱਤਾ। ਤੇ ਹਰਪਾਲ ਆਇਆ ਅੱਗੇ, ਮੈਂ ਉਹਨੂੰ ਆਖਿਆ ਤੂੰ ਅੱਗੇ ਵੀ ਸਾਡੇ ਨਾਲ ਬੜੀ ਬਦਸਲੂਕੀ ਕੀਤੀ, ਤੂੰ ਅੱਜ ਕਿਸੇ ਮੁੰਡੇ ਨੂੰ ਗਰਦਨ ਨਹੀਂ ਘੁਮਾਉਣ ਦਿੱਤੀ। ਕਹਿੰਦਾ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਹੈ। ਮੈਂ ਕਿਹਾ ਮੇਰੇ ਮੁੰਡੇ ਦੀ ਅੱਗ ਤੇ ਤਿੰਨ ਸਾਲ ਹੋ ਗਏ ਅਜੇ ਬੁਝੀ ਨਹੀਂ। ਜਿਹੜੀ ਭਗਵੰਤ ਮਾਨ ਨੇ ਤੇ ਤੁਹਾਡੇ ਇੱਥੇ ਨਸ਼ੇ ਖਾ ਖਾ ਰੋਜ਼ ਮਰਦੇ, ਉਹ ਅੱਗ ਕਿੱਥੇ ਜਾਂਦੀ ਹੈ? ਉਹ ਹਟਾਓ ਅੱਗ, ਕਿੱਥੇ ਤੁਹਾਡਾ ਕੰਟਰੋਲ? ਅੱਜ ਇੱਥੇ ਮੁੰਡਿਆਂ ਦੀ ਪੇਸ਼ੀ ਤੇ ਤੁਸੀਂ ਹਜ਼ਾਰਾਂ ਫੋਰਸ ਇੱਥੇ ਲਾਈ ਹੈ, ਤੇ ਜਦੋਂ ਨਸ਼ਾ ਵੇਚਦੇ ਉਹ ਕਿਉਂ ਨਹੀਂ ਫੜਦੇ? ਉਹ ਕਿ ਉਦੋਂ ਤੁਹਾਡੀ ਫੋਰਸ ਕਿੱਥੇ ਜਾਂਦੀ ਹੈ? ਕਹਿੰਦਾ ਕਰੋੜਾਂ ਰੁਪਈਆ ਇਕੱਠਾ ਕਰ ਲਿਆ। ਮੈਂ ਕਿਹਾ ਕੋਈ ਪ੍ਰੂਫ ਦੇ, ਦੱਸ ਸਾਨੂੰ ਆਣ ਕੇ ਕਿੱਥੋਂ ਹੀ ਕਰੋੜਾਂ ਰੁਪਈਆ ਇਕੱਠਾ ਕੀਤਾ। ਤੇ ਇਹ ਇਹਨਾਂ ਦਾ ਬਹੁਤ ਹੀ ਜ਼ਿਆਦਾ ਇਹਨਾਂ ਲੇਡੀਜ਼ ਨਾਲ ਬੁਰਾ- ਬੁਰਾ ਵਿਵਹਾਰ ਕੀਤਾ ਵਾ। ਬਹੁਤ ਹੀ ਮਾੜੀ ਗੱਲ ਹੈ ਕਿ ਜੇ ਸਿੱਖਾਂ ਨਾਲ ਇੰਨਾ ਧੱਕਾ ਕਿ ਇੱਕ ਬੰਦੇ ਪੇਸ਼ੀ ਤੇ ਆਉਂਦੇ ਆ ਤੇ ਉਹਨਾਂ ਨੂੰ ਉਹਦਾ ਮੂੰਹ ਤੱਕ ਨਹੀਂ ਵੇਖਣ ਦਿੱਤਾ ਜਾਂਦਾ। ਇਹਦੋਂ ਹੋਰ ਵੱਡਾ ਵੱਧ ਕੋਈ ਧੱਕਾ ਨਹੀਂ ਹੋ ਸਕਦਾ।
ਮੈਡਮ, ਕੀ ਮੰਗ ਕਰਦੇ ਹੋ ਤੁਸੀਂ ਜਿਸ ਤਰ੍ਹਾਂ ਲੇਡੀਜ਼ ਨਾਲ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਵੀ ਸਾਰਿਆਂ ਲਈ ਇੱਕੋ ਜਿਹਾ ਕਾਨੂੰਨ ਹੋਵੇ। ਜਿੱਦਾਂ ਹੁਣ ਸਾਰੇ ਬਾਕੀ ਪਰਿਵਾਰ ਪ- ਆਉਂਦੇ ਕੋਈ ਪੇਸ਼ੀ ਤੇ ਉਹਨਾਂ ਦੇ ਪਰਿਵਾਰ ਨਹੀਂ ਮਿਲਦੇ। ਚਾਹੇ ਸਾਡੇ ਚੋਂ ਕਿਸੇ ਨੇ ਕੋਈ ਬਦਸਲੂਕੀ ਕੀਤੀ ਹੋਏ, ਕੋਈ ਨਾਅਰਾ ਲਾਇਆ ਹੋਏ, ਕੋਈ ਉੱਚੀ ਬੋਲਿਆ ਹੋਏ, ਫੇਰ ਇਹ ਆਖਣ। ਜਦੋਂ ਅਸੀਂ ਚੁੱਪਚਾਪ ਬੈਠੇ ਆ, ਚੁੱਪਚਾਪ ਮੁੰਡੇ ਆਏ ਆ, ਕਿਉਂ ਨਹੀਂ ਇਹਨਾਂ ਨੇ ਮਿਲਣ ਦਿੱਤਾ?
ਜਿਹੜਾ ਪ੍ਰਧਾਨ ਉਹ ਜਿਹੜਾ ਬਾਜੇਕੇ ਉਹਨਾਂ ਦੇ ਨਾਲ ਦੇ ਸਾਥੀ, ਉਹਨਾਂ ਨੇ ਅੱਜ ਕੁਝ ਕਿਹਾ ਕਿ ਸਭ ਝੂਠੇ ਸਾਈਨ ਕਰਾਏ ਸਾਡੇ।
ਹਾਂਜੀ, ਉਹ ਸਾਰਿਆਂ ਨੇ ਕਿਹਾ ਵੀ ਕੋਰੇ ਪੇਪਰ ਤੇ ਸਾਡੇ ਕੋਲ ਝੂਠੇ ਸਾਈਨ ਕਰਾਏ ਆ। ਜੋ ਮਰਜ਼ੀ ਇਹ ਲਿਖੀ ਜਾਣ ਉਹਦੀ ਕਿਰਦਾਰ ਕੁਸ਼ੀ ਕਰਨ ਲਈ, ਪਰ ਵਾਹਿਗੁਰੂ ਦਾ ਉੱਤੇ ਹੱਥ ਹੈ, ਉਹ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ 'ਚ ਰਹੂਗਾ।
ਪਿਛਲੇ ਦਿਨਾਂ ਜੀ ਕਿ ਇਹ ਆ ਰਹੀ ਸੀ ਗੱਲਾਂ ਸਾਹਮਣੇ ਕਿ ਕਿ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਨੂੰ ਨਸ਼ਾ ਕਰਾਉਂਦੇ ਸੀ, ਉਕਸਾਉਂਦੇ ਸੀ, ਪਰ ਲੇਕਿਨ ਜਿਹੜੇ- ਜੋ ਅੱਜ ਉਹ ਕਹਿ ਕੇ ਗਏ ਨੇ ਉਹ ਕਾਫੀ ਉਲਟ ਹੈ ਜੀ।
ਨਹੀਂ, ਜੇ ਨਸ਼ੇੜੀ ਹੈ ਤੇ ਉਹਨੂੰ ਬੰਦ ਕਿਉਂ ਕੀਤਾ ਤਿੰਨ ਸਾਲ? ਉਹਨੂੰ ਛੱਡਣ ਹੈ ਇੱਕ ਦੋ ਘੰਟੇ ਇੱਥੇ ਪੰਜਾਬ 'ਚ। ਨਸ਼ੇੜੀ ਕੋਲੋਂ ਕਿਉਂ ਡਰਦੀ ਹੈ ਇੰਨੀ ਸਰਕਾਰ? ਕਿਉਂ ਡਰੀ ਜਾਂਦੀ ਇਸ ਨਸ਼ੇੜੀ ਬੰਦੇ ਕੋਲੋਂ? ਤਾਂ ਕੋਈ ਡਰਦਾ ਹੀ ਨਹੀਂ। ਛੱਡਣ ਉਹਨੂੰ, ਇੱਕ ਵਾਰੀ ਛੱਡ ਕੇ ਵੇਖਣ।
ਵੀ ਨਸ਼ੇੜੀ ਆ ਕਿ ਨਹੀਂ ਨਸ਼ੇੜੀ।
ਨਸ਼ਾ ਵੇਚਣ ਵਾਸਤੇ ਉਹਨੂੰ ਅੰਦਰ ਰੱਖਿਆ।
ਨਸ਼ਾ ਵੇਚਣ ਵਾਸਤੇ, ਇਹਨਾਂ ਆਪਣਾ ਕਾਰੋਬਾਰ ਚਲਾਉਣ ਵਾਸਤੇ ਉਹਦੇ ਤੀਜੇ ਸਾਲ ਦੀ ਐਨਐਸਏ ਲਾਈ ਆ, ਐਨਐਸਏ ਵਧਾਈ ਤੀਜੇ ਸਾਲ ਦੀ, ਕਿਉਂਕਿ ਇਹਨਾਂ ਦਾ ਕਾਰੋਬਾਰ ਜਿਹੜਾ ਉਹ ਬੰਦ ਨਾ ਹੋਵੇ। ਖੁੱਲੇ ਆਮ ਚੱਲਦਾ, ਰੋਜ਼ ਲੋਕਾਂ ਮਾਵਾਂ ਦੇ ਪੁੱਤ ਮਰਦੇ। ਜਿੱਦਣ ਭਾਈ ਸਾਹਿਬ ਆਇਆ ਸੀ, ਕਿੱਦਾਂ ਮਾਵਾਂ ਸੀਸਾਂ ਦਿੰਦੀਆਂ, ਕਿੰਨੇ ਮਾਵਾਂ ਦੇ ਪੁੱਤ ਬਚੇ। ਉਦਣ ਹੀ ਜਾ ਕੇ ਪੁੱਛਦੇ ਹਰਪਾਲ ਹੋਣੀ, ਅੱਜ ਪੰਜਾਬ 'ਚ ਸ਼ਾਂਤੀ ਆ ਕਿ ਹੁਣ ਸ਼ਾਂਤੀ ਹੈ?
ਇੱਕ ਸੀਨੀਅਰ ਅਫਸਰ ਲਈ ਇਸ ਤਰ੍ਹਾਂ ਟਿੱਪਣੀ ਕਰਨਾ ਇੱਕ ਸਮਝ ਤਾਂ ਸਹੀ ਹੈ, ਇੱਕ ਲੇਡੀਜ਼ ਨਾਲ ਇਸ ਤਰ੍ਹਾਂ ਬੋਲਣਾ?
ਇਹਨਾਂ ਦੀ ਹੁਣ ਇਹ ਆਪਣੀ ਔਕਾਤ ਹੀ ਇਹਨਾਂ ਦੀ ਇਦਾਂ ਦੀ ਹੈ ਕਿ ਇਹ ਇਹ, ਅ, ਵਰਦੀ ਦੇ ਹੰਕਾਰ 'ਚ ਜਿਹੜੇ ਨਾ, ਇਹ ਇਹਨਾਂ ਨੂੰ ਵਰਦੀ ਦਾ ਹੰਕਾਰ ਚੜਿਆ ਵਾ ਤੇ ਕੋਈ ਨਹੀਂ, ਇਹ ਸਦਾ ਨਹੀਂ ਰਹਿਣਾ। ਇਹ ਵਾਹਿਗੁਰੂ ਨੇ ਸਭ ਦਾ ਸੱਚ ਦਾ ਸੱਚ ਦਾ ਨਿਤਾਰਾ ਕਰਨਾ ਹੀ।
ਅੰਮ੍ਰਿਤਪਾਲ ਕੋਈ ਨਹੀਂ ਇਨਸਿਕਿਉਰਿਟੀ ਮਹਿਸੂਸ ਕੀਤੀ ਜਾਂਦੀ ਵੀ ਅ- ਅਸੁਰੱਖਿਅਤ ਕਿਉਂ ਮਹਿਸੂਸ ਕਰਦੀ ਸਰਕਾਰ ਉਹਨਾਂ ਤੋਂ?
ਹੈ।
ਸਰਕਾਰ
ਕਿਉਂ ਪਤਾ ਕਿਉਂ ਡਰਦੀ? ਸਾਨੂੰ ਤੇ ਸਮਝ ਨਹੀਂ ਆਉਂਦੀ ਵੀ ਕੀ ਅੰਮ੍ਰਿਤਪਾਲ ਕੋਲ ਲੋਕ ਚਾਹੁੰਦੇ ਆ ਨਾ ਸੰਗਤ ਉਹਦੇ ਮਗਰ, ਤਾਂ ਸਰਕਾਰ ਡਰਦੀ ਆ।
ਲੋਕ ਲੋਕ ਤੁਹਾਨੂੰ ਬਹੁਤ ਚਾਹ
ਠੀਕ ਹੈ।
ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਡਰ ਪਿਆ ਵੀ ਸਾਰੀ ਸੰਗਤ ਉਹਦੇ ਮਗਰ ਵਾ ਤੇ ਅਸੀਂ ਤਾਂ ਡਰਦੇ ਆ, ਹੋਰ ਕੋਈ।